ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਜੀ ਅੱਠ ਵੱਜ ਕੇ ਪੰਜ ਮਿੰਟ ਸਵੇਰ ਦੀ, ਤੇ ਤਰੀਕ ਅੱਜ ਹੈਗੀ ਆ ਅੱਠ ਅਗਸਤ, ਦਿਨ ਸ਼ਨੀਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਸੱਚੀ ਘਟਨਾ। ਇੱਕ ਭੈਣ ਨੇ ਆਹ ਪਾਠ ਕੀਤਾ ਤੇ ਸਿਰਫ ਤਿੰਨ ਮਹੀਨੇ ਦੇ ਵਿੱਚ ਉਹਦੇ ਘਰ ਵਾਲੇ ਨੇ ਸ਼ਰਾਬ ਛੱਡਤੀ, ਉਹਦੇ ਘਰ ਵਾਲੇ ਨੇ ਨਸ਼ਾ ਛੱਡਤਾ, ਉਹਨਾਂ ਦੇ ਘਰ ਦੇ ਵਿੱਚੋਂ ਕਲੇਸ਼, ਦੁੱਖ ਸਭ ਖਤਮ ਹੋ ਗਿਆ। ਸੋ ਉਸ ਭੈਣ ਨੇ ਕਿਹੜਾ ਪਾਠ ਕਿਸ ਸਮੇਂ ਕੀਤਾ ਤੇ ਕਿਹਨਾਂ ਨੇ ਦੱਸਿਆ ਸੀ ਉਹਨਾਂ ਨੂੰ ਇਹ ਪਾਠ ਕਰਨ ਲਈ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਅੱਜ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰਨ ਲੱਗੀ ਆ ਨਾ, ਇਹਦੇ ਵਿੱਚ ਭਾਵਨਾ ਉਹ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਉਸ ਭੈਣ ਨੇ ਪਰਮਾਤਮਾ ਤੇ ਰੱਖੀ, ਪਰਮਾਤਮਾ ਤੇ ਭਰੋਸਾ ਰੱਖਿਆ ਤੇ ਉਹ ਭਾਵਨਾ ਤੇ ਭਰੋਸੇ ਨੇ ਉਸ ਭੈਣ ਦਾ ਸਾਰਾ ਦੁੱਖ ਤੋੜ ਦਿੱਤਾ। ਤੇ ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਕਾਫੀ ਵਾਰ ਮੈਨੂੰ ਇਦਾਂ ਦੇ ਕਮੈਂਟਸ ਆਉਂਦੇ ਆ ਵੀ ਦੀਦੀ ਅਸੀਂ ਇੰਨੇ ਸਮੇਂ ਤੋਂ ਪਾਠ ਕਰ ਰਹੇ ਹਾਂ, ਹਨਾ, ਪਰਮਾਤਮਾ ਨੇ ਹਾਲੇ ਤੱਕ ਸਾਡੀ ਨਹੀਂ ਸੁਣੀ। ਤੇ ਮੈਂ ਵੀ ਅਕਸਰ ਇਹੀ ਚੀਜ਼ ਤੁਹਾਨੂੰ ਕਹਿੰਦੀ ਹੁੰਨੀ ਆ ਵੀ ਜਦੋਂ ਤੁਹਾਡੀ ਨਹੀਂ ਸੁਣ ਰਿਹਾ ਪਰਮਾਤਮਾ ਤਾਂ ਸਮਝੋ ਕਮੀ ਸਾਡੇ 'ਚ ਆ, ਕਿਉਂਕਿ ਵਾਹਿਗੁਰੂ ਸਭ ਦੀ ਸੁਣਦਾ, ਲੇਕਿਨ ਸਾਡੇ ਅੰਦਰੋਂ ਭਰੋਸਾ ਤੇ ਉਹ ਭਾਵਨਾ ਪੱਕੀ ਹੋਣੀ ਚਾਹੀਦੀ ਆ। ਤੇ ਜ- ਜਿਹੜਾ ਇਹ ਪਾਠ ਹੈ ਇਹ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਚੀਜ਼ ਮੈਂ ਹੋਰ ਜ਼ਰੂਰ ਤੁਹਾਨੂੰ ਕਹੂੰਗੀ, ਕਿਉਂਕਿ ਪਤਾ ਕੀ ਹੈ, ਫਿਰ ਕਈ ਵਾਰੀ ਨਾ ਤੁਸੀਂ ਸਿਰਫ ਪਾਠ ਸੁਣ ਕੇ ਵੀਡੀਓ ਸਕਿੱਪ ਕਰ ਦਿੰਦੇ ਹੋ, ਹਨਾ, ਫਿਰ ਪੂਰੀ ਗੱਲ ਨਹੀਂ ਸੁਣਦੇ ਵੀ ਹੋਰ ਸਾਨੂੰ ਕਿਹੜੀਆਂ ਗੱਲਾਂ ਦਾ ਨਾਲ ਧਿਆਨ ਰੱਖਣਾ ਚਾਹੀਦਾ। ਮੈਂ ਅਕਸਰ ਤੁਹਾਨੂੰ ਕਹਿੰਦੀ ਆ ਵੀ ਬਾਣੀ ਨੂੰ ਸਿਰਫ ਜਪੋ ਨਾ, ਉਸ ਦੇ ਵਿੱਚ ਜੋ ਮਹਾਰਾਜ ਨੇ ਦੱਸਿਆ ਉਸ ਤੇ ਅਮਲ ਜ਼ਰੂਰ ਕਰੋ। ਤੇ ਮਹਾਰਾਜ ਨੇ ਕੀ ਸਮਝਾਉਣਾ ਕੀਤਾ ਹੈ ਵੀ ਕਿਸੇ ਨਾਲ, ਹਨਾ, ਕਿਸੇ ਦਾ ਬੁਰਾ ਨਹੀਂ ਕਰਨਾ, ਨਿੰਦਿਆ ਨਹੀਂ ਕਰਨੀ, ਕਿਸੇ ਦੇ ਪਿੱਠ ਤੇ ਵਾਰ ਨਹੀਂ ਕਰਨਾ, ਕਿਸੇ ਨਾਲ ਠੱਗੀ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਵੱਲ ਗਲਤ ਨਿਗਾਹ ਨਹੀਂ ਤੱਕਣਾ।
ਹੈ ਨਾ? ਇਹ ਚੀਜ਼ਾਂ ਮੈਂ ਅਕਸਰ ਤੁਹਾਨੂੰ ਕਹਿੰਦੀ ਔਰ ਬਾਣੀ ਦੇ ਵਿੱਚ ਇਹੀ ਚੀਜ਼ਾਂ ਮਹਾਰਾਜ ਨੇ ਸਮ ਸਮਝਾਉਣੀਆਂ ਕੀਤੀਆਂ ਨੇ। ਔਰ ਇੱਕ ਚੀਜ਼ ਮੈਂ ਹੋਰ ਜ਼ਰੂਰ ਕਹੂੰਗੀ ਵੀ ਕਾਫੀ ਵਾਰ ਨਾ ਮੈਨੂੰ ਇਦਾਂ ਦੇ ਕਮੈਂਟਸ ਆਉਂਦੇ ਆ ਵੀ ਦੀਦੀ ਫਲਾਨਾ ਬੰਦਾ ਨਾ ਉਹ ਬਹੁਤ ਖੁਸ਼ੀ ਵਸਦਾ ਗਾ ਤੇ ਪਰ ਉਹ ਬਹੁਤ ਬੇਈਮਾਨੀ ਕਰਦਾ, ਹਰ ਇੱਕ ਦਾ ਮਾੜਾ ਕਰਦਾ ਤੇ ਪਰ ਫਿਰ ਵੀ ਉਹ ਖੁਸ਼ੀ ਵਸਦਾ। ਤਾਂ ਮੈਂ ਹਮੇਸ਼ਾ ਇੱਕ ਗੱਲ ਤੁਹਾਨੂੰ ਜ਼ਰੂਰ ਕਹਿੰਦੀ ਆ ਤੇ ਅੱਜ ਵੀ ਕਹੂੰਗੀ ਵੀ ਜਿਹੜਾ ਇਨਸਾਨ ਮਾੜਾ ਕਰ ਰਿਹਾ, ਜੇ ਅੱਜ ਉਹ ਖੁਸ਼ ਵੀ ਆ ਨਾ, ਤਾਂ ਸਬਰ ਰੱਖੋ। ਜੇ ਉਹ ਕਿਸੇ ਦਾ ਮਾੜਾ ਕਰਦਾ, ਉਹਦੇ ਦਿਨ ਮਾੜੇ ਆਉਣਗੇ ਔਰ ਪਰਮਾਤਮਾ ਹਰ ਇੱਕ ਨੂੰ ਉਹਦੇ ਕੀਤੇ ਕਰਮਾਂ ਦਾ ਫਲ ਜ਼ਰੂਰ ਦਿੰਦਾ। ਆਪਾਂ ਇਹ ਵੀ ਚੀਜ਼ ਦੇਖਦੇ ਹਾਂ। ਅੱਛਾ, ਇੱਕ ਚੀਜ਼ ਮੈਂ ਹੋਰ ਜ਼ਰੂਰ ਕਹੂੰਗੀ, ਹੋਰ ਕਿਹੜੀ ਗੱਲ ਦਾ ਧਿਆਨ ਰੱਖਣਾ। ਕਈ ਵਾਰੀ ਨਾ ਕਈ ਲੋਕ ਇੱਦਾਂ ਦੇ ਹੁੰਦੇ ਨੇ, ਉਹ ਕਿਸੇ ਦੇ ਪਿੱਠ ਪਿੱਛੇ ਕਿਸੇ ਦੀ ਨਿੰਦਿਆ ਕਰਨੀ ਤੇ ਕਹਿਣਾ ਕਿ ਉਹਦਾ ਕਿਸੇ ਦਾ ਮਤਲਬ ਮਾੜਾ ਕਰਨ ਦੀ ਕੋਸ਼ਿਸ਼ ਕਰਨਾ, ਹਨਾ, ਵੀ ਉਹਦਾ ਚੰਗਾ ਨਾ ਹੋ ਜੇ, ਉਹਦਾ ਮਾੜਾ ਕਰਨ ਦੇ ਉਹਨੇ ਪੂਰਾ ਪੂਰਾ ਜ਼ੋਰ ਲਾ ਦਿੰਦੀ ਆ। ਕਈ ਇੱਦਾਂ ਦੇ ਲੋਕਾਂ ਨੂੰ ਆਪਾਂ ਜਾਣਦੇ ਹੁੰਦੇ ਆ, ਪਿੰਡ 'ਚ ਹੁੰਦੇ ਆ, ਰਿਸ਼ਤੇਦਾਰੀ 'ਚ ਹੁੰਦੇ ਆ, ਜਾਣ ਪਛਾਣ ਵਾਲੀ ਹੁੰਦੀ ਆ, ਹਨਾ। ਤੇ ਇਹ ਤੇ ਫਿਰ ਕਈ ਵਾਰੀ ਸਾਡੇ ਦਿਮਾਗ 'ਚ ਆਉਂਦੀ ਹੈ ਵੀ ਇਹ ਬੰਦਿਆਂ ਨੂੰ ਇਹਨਾਂ ਦੇ ਕੀਤੇ ਦੀ ਜਿਹੜਾ ਫਲ ਆ ਕਿਉਂ ਨਹੀਂ ਮਿਲਦਾ। ਤਾਂ ਹਮੇਸ਼ਾ ਯਾਦ ਰੱਖਿਓ, ਜਿਹੜੇ ਉਹ ਕਰਮ ਕਮਾ ਰਹੇ ਨੇ ਉਹਨਾਂ ਨੂੰ ਉਹਨਾਂ ਦਾ ਲੇਖਾ ਜੋਖਾ ਜ਼ਰੂਰ ਦੇਣਾ ਪੈਣਾ, ਠੀਕ ਹੈ। ਜੋ ਕਿਸੇ ਦੇ ਪਿੱਠ ਪਿੱਛੇ ਮਾੜਾ ਬੋਲਦਾ ਹੈ ਜਾਂ ਕਿਸੇ ਦਾ ਮਾੜਾ ਕਰਦਾ ਹੈ ਨਾ, ਤਾਂ ਇੱਕ ਦਿਨ ਉਹਨੂੰ ਉਹਦੇ ਕੀਤੇ ਕਰਮਾਂ ਦਾ ਫਲ ਜ਼ਰੂਰ ਮਿਲਣਾ ਔਰ ਉਹਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ। ਸੋ ਇਸ ਕਰਕੇ ਇਹ ਚੀਜ਼ਾਂ ਆਪਦੇ ਦਿਮਾਗ 'ਚ ਨਾ ਲੈ ਕੇ ਆਇਆ ਕਰੋ ਵੀ ਜੋ ਮਾੜਾ ਕਰ ਰਿਹਾ ਹੈ ਤਾਂ ਉਹ ਅੱਜ ਖੁਸ਼ ਹੈ, ਅੱਜ ਖੁਸ਼ ਹੈ, ਜਿੱਦਣ ਉਹਦੇ ਪਾਪਾਂ ਦਾ ਘੜਾ ਭਰ ਗਿਆ ਉਦਣ ਉਹਦਾ ਨਵੇੜਾ ਸ਼ੁਰੂ ਹੋ ਜਾਣਾ। ਤੇ ਕਿਸੇ ਨੂੰ ਸਜ਼ਾ ਦੇਣ ਵਾਲਾ ਕੋਈ ਇਨਸਾਨ ਨਹੀਂ ਹੁੰਦਾ, ਉਹ ਪਰਮਾਤਮਾ ਹੁੰਦਾ, ਕਿਉਂਕਿ ਬੰਦਾ ਆਪਦੇ ਹੀ ਕਰਮਾਂ ਦਾ ਫਲ ਭੁਗਤਦਾ। ਕੋਈ ਕੋਈ ਇਨਸਾਨ ਨਾਲ ਜਾਂ ਇਨਸਾਨ ਦੇ ਕੀਤੇ ਤੇ ਜਾਂ ਕਹੇ ਤੇ ਕੁਝ ਨਹੀਂ ਹੁੰਦਾ। ਸੋ ਆਪਾਂ ਆਪਣੇ ਕਰਮ ਸਹੀ ਰੱਖੋ, ਕੋਈ ਦੂਸਰਾ ਕੀ ਕਰਦਾ ਉਸ ਚੀਜ਼ 'ਚ ਧਿਆਨ ਨਾ ਦਿਓ। ਦੂਸਰਾ ਮਾੜਾ ਕਰਦਾ ਕਰੀ ਜਾਣ ਦਿਓ, ਉਹਨੂੰ ਉਹਦੇ ਕਰਮਾਂ ਦਾ ਫਲ ਮਿਲਣਾ। ਆਪਾਂ ਆਪਦੇ ਕਰਮ ਸੁਧਾਰੋ, ਆਪਾਂ ਆਪਦੀ ਨੀਅਤ ਸਾਫ਼ ਰੱਖੋ, ਆਪਾਂ ਕੋਸ਼ਿਸ਼ ਕਰੋ ਵੀ ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ। ਹਾਂ, ਜੇ ਕੋਈ ਇਨਸਾਨ ਇੱਦਾਂ ਦਾ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਮਾੜਾ ਕਰਦਾ, ਤਾਂ ਉਸ ਤੋਂ ਪਾਸਾ ਵੱਟ ਲਓ, ਉਸ ਤੋਂ ਦੂਰ ਹੋ ਜਾਓ। ਪਤਾ ਤਾਂ ਆਪਾਂ ਨੂੰ ਚੱਲ ਹੀ ਜਾਂਦਾ ਵੀ ਆਹ ਬੰਦਾ ਆਪਣੇ ਪਿੱਠ ਪਿੱਛੇ ਆਹ ਚੀਜ਼ਾਂ ਕਰ ਰਿਹਾ, ਉਸ ਤੋਂ ਪਾਸਾ ਵੱਟ ਲਓ, ਠੀਕ ਹੈ, ਉਸ ਨੂੰ ਮੂੰਹ ਨਾ ਲਾਵੋ। ਪਰ ਜੇ ਆਪਾਂ ਇਹ ਸੋਚਦੇ ਹਾਂ ਵੀ ਉਹ ਇੱਦਾਂ ਕਰਦਾ ਤੇ ਉਹਨੂੰ ਉਹਦਾ ਫਲ ਨਹੀਂ ਮਿਲ ਰਿਹਾ, ਤਾਂ ਆਪਾਂ ਉਹਦੇ ਪਿੱਛੇ ਲੱਗ ਕੇ ਆਪਣੇ ਕਰਮ ਨਹੀਂ ਉਹ ਕਰਨੇ। ਹਾਂ, ਆਉਂਦਾ ਸੁਭਾਵਿਕ ਹੈ, ਇੱਕ ਵਾਰੀ ਗੁੱਸਾ ਆਉਂਦਾ ਕਿਉਂਕਿ ਆਪਾਂ ਇਨਸਾਨ ਹਾਂ, ਪਰ ਜਦੋਂ ਆਪਾਂ ਦਸ ਮਿੰਟ ਬਹਿ ਕੇ ਸ਼ਾਂਤੀ ਨਾਲ ਸੋਚਦੇ ਹਾਂ ਤਾਂ ਫਿਰ ਸਾਡਾ ਮਨ ਆਪਣੇ ਆਪ ਟੈਨਸ਼ਨ ਫਰੀ ਹੋ ਜਾਂਦਾ ਵੀ ਉਹ ਆਪਦੇ ਕਰਮ ਕਮਾ ਰਹੇ, ਉਹਨਾਂ ਨੇ ਉਹ ਫਲ ਖਾਣੇ ਨੇ ਤੇ ਉਹ ਆਪਦੇ ਜੇ ਅੱਜ ਉਹ ਚੰਗੇ ਦਿਨ ਕੱਟ ਰਹੇ ਨੇ ਤਾਂ ਆਉਣ ਵਾਲੇ ਦਿਨਾਂ 'ਚ ਉਹ ਆਪਣੇ ਆਪ ਹੀ ਮਾੜੇ ਦਿਨ ਕੱਟਣਗੇ। ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰੋ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਸ ਭੈਣ ਦੀ ਹੱਡ ਬੀਤੀ। ਉਸ ਭੈਣ ਦੇ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਬਹੁਤ ਹੀ ਜ਼ਿਆਦਾ। ਘਰ ਦੇ ਵਿੱਚ ਲੜਾਈ ਝਗੜਾ ਵੀ ਰਹਿੰਦਾ ਸੀ। ਉਸ ਭੈਣ ਨੇ ਬਹੁਤ ਵਾਰੀ ਸਮਝਾਇਆ ਵੀ ਤੂੰ ਸ਼ਰਾਬ ਨਾ ਪੀਆ ਕਰ, ਨਸ਼ਾ ਨਾ ਕਰਿਆ ਕਰ। ਜਣੀ ਇਸ ਗੱਲ ਪਿੱਛੇ ਉਹਨਾਂ ਦੇ ਘਰ ਵਿੱਚ ਲੜਾਈ ਹੋਣੀ, ਕਲੇਸ਼ ਹੋਣਾ, ਕੁੱਟਮਾਰ ਵੀ ਹੋਣੀ। ਇੱਕ ਦਿਨ ਉਹ ਭੈਣ ਬਹੁਤ ਦੁਖੀ ਹੋ ਕੇ ਗੁਰਦੁਆਰਾ ਸਾਹਿਬ ਚਲੀ ਗਈ। ਗੁਰਦੁਆਰਾ ਸਾਹਿਬ ਜਾ ਕੇ ਉਹਨੇ ਪਾਠੀ ਸਿੰਘ ਨੂੰ ਕਹਿ ਕੇ ਅਰਦਾਸ ਕਰਵਾਈ ਵੀ ਬਾਬਾ ਜੀ ਅਰਦਾਸ ਕਰੋ ਵੀ ਮੇਰਾ ਨਾ ਜਿਹੜਾ ਇਹ ਦੁੱਖ ਟੁੱਟ ਜਾਵੇ ਤੇ ਮੇਰੇ ਘਰ ਵਾਲਾ ਜਿਹੜਾ ਉਹ ਨਸ਼ਾ ਛੱਡ ਦੇਵੇ। ਤੇ ਉਸ ਸਮੇਂ ਜਿਹੜੀ ਉਹ ਭੈਣ ਨੇ ਅਰਦਾਸ ਕਰਵਾਈ ਤੇ ਜਿਸ ਉਹਦੀ ਜਿਹੜੀ ਮਨ ਦੀ ਅਵਸਥਾ ਸੀ ਨਾ, ਉਹ ਇੱਕ ਤਾਂ ਬਹੁਤ ਹੀ ਜ਼ਿਆਦਾ ਦਰਦ ਨਾਲ ਭਰੀ ਹੋਈ ਸੀ। ਇੱਕ ਹੁੰਦਾ ਨਾ ਵੀ ਆਪਾਂ ਬਹੁਤ ਗਹਿਰਾਈ ਤੋਂ ਕਿਸੇ ਨੂੰ ਪੁਕਾਰਦੇ ਹਾਂ, ਤਾਂ ਉਹ ਚੀਜ਼ ਉਸ ਭੈਣ ਨਾਲ ਉਸ ਸਮੇਂ ਹੋਈ ਤੇ ਉਹ ਫਿਰ ਪਰਮਾਤਮਾ ਨੇ ਫਿਰ ਉਸ ਭੈਣ ਦੀ ਅਰਦਾਸ ਸੁਣੀ ਤੇ ਬਾਬਾ ਜੀ ਨੇ ਅਰਦਾਸ ਕਰਨ ਤੋਂ ਬਾਅਦ ਉਹਨੂੰ ਕਿਹਾ ਵੀ ਤੂੰ ਹਰ ਰੋਜ਼ ਘਰੇ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰਿਆ ਕਰ। ਅੰਮ੍ਰਿਤ ਵੇਲੇ ਦੀਆਂ ਬਾਣੀਆਂ ਕਿਹੜੀਆਂ ਕਿਹੜੀਆਂ ਉਹ ਆਪਾਂ ਨੂੰ ਪਤਾ ਹੀ ਆ, ਹੈ ਨਾ, ਪੰਜ ਬਾਣੀਆਂ। ਤੁਸੀਂ ਅਗਰ ਪੰਜ ਬਾਣੀਆਂ ਵੀ ਨਹੀਂ ਕਰ ਸਕਦੇ, ਜਪਜੀ ਸਾਹਿਬ ਤੇ ਚੌਪਈ ਸਾਹਿਬ ਜ਼ਰੂਰ ਕਰਿਆ ਕਰੋ ਹਰ ਰੋਜ਼। ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਨਾਲ ਅਗਰ ਸੁਖਮਨੀ ਸਾਹਿਬ ਕਰ ਸਕਦੇ ਹੋ ਬਹੁਤ ਵਧੀਆ, ਨਹੀਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਤਾਂ ਜ਼ਰੂਰ ਕਰੇ ਹੀ ਕਰਿਆ ਕਰੋ, ਠੀਕ ਹੈ। ਤੇ ਉਸ ਭੈਣ ਨੇ ਹਰ ਰੋਜ਼ ਉੱਠ ਕੇ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਠੀਕ ਹੈ, ਔਰ ਉਹ ਉੱਠਦੀ ਕਿੰਨੇ ਵਜੇ ਸੀ? ਬਾਬਾ ਜੀ ਨੇ ਉਹਨੂੰ ਕਿਹਾ, ਕਹਿੰਦੇ ਵੀ ਤੂੰ ਕੋਸ਼ਿਸ਼ ਕਰਿਆ ਕਰ ਵੀ ਦੋ ਵਜੇ ਉੱਠਿਆ ਕਰ। ਤੇ ਜਦੋਂ ਆਪਾਂ ਨੂੰ ਚਿੰਤਾ ਟੈਨਸ਼ਨ ਪਈ ਹੁੰਦੀ ਹੈ ਨਾ, ਆਪਾਂ ਨੂੰ ਨੀਂਦ ਨਹੀਂ ਆਉਂਦੀ, ਤਾਂ ਸੁਭਾਵਿਕ ਆ ਆਪਾਂ ਉਸ ਟਾਈਮ ਉੱਠ ਵੀ ਸਕਦੇ ਹਾਂ। ਤੇ ਜੇ ਨਹੀਂ ਵੀ ਸੋਤੋਂ ਉੱਠਿਆ ਜਾਂਦਾ ਨਾ, ਤਾਂ ਉਦਮ ਸੋਨੂੰ ਹੀ ਕਰਨਾ ਪਊ, ਕੋਸ਼ਿਸ਼ ਸੋਨੂੰ ਕਰਨੀ ਪਊ, ਮੈਂ ਜਾਂ ਕੋਈ ਹੋਰ ਉਹਦੇ ਵਿੱਚ ਕੁਛ ਨਹੀਂ ਕੋਈ ਕਰ ਸਕਦਾ, ਹਨਾ, ਉਹ ਕੋਸ਼ਿਸ਼ ਤੁਹਾਨੂੰ ਆਪ ਕਰਨੀ ਪਊਗੀ। ਉਸ ਤੋਂ ਬਾਅਦ ਫਿਰ ਉਹ ਭੈਣ ਨੇ ਪਾਠ ਕਰਨਾ ਦੋ ਵਜੇ ਉੱਠ ਕੇ ਤੇ ਫਿਰ ਉਸ ਤੋਂ ਬਾਅਦ ਉਹਨੇ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰਾ ਸਾਹਿਬ ਜਾਂਦੇ ਨੂੰ ਉਹਨੂੰ ਜਦੋਂ ਤਿੰਨ ਮਹੀਨੇ ਹੋ ਗਏ ਤਾਂ ਕਿਤੇ ਨਾ ਕਿਤੇ ਉਹ ਭੈਣ ਕਹਿੰਦੀ ਮੇਰਾ ਮਨ ਵੀ ਟੁੱਟਣਾ ਸ਼ੁਰੂ ਹੋ ਗਿਆ ਸੀ ਵੀ ਨਹੀਂ ਪਾਠ ਕਰਨਾ ਕੁਛ ਨਹੀਂ ਹੁੰਦਾ, ਵੀ ਹਾਲੇ ਤੱਕ ਤਾਂ ਕੋਈ ਫਰਕ ਹੀ ਨਹੀਂ ਪਿਆ, ਘਰ ਦੇ ਵਿੱਚ ਇੱਕ ਪਰਸੈਂਟ ਵੀ ਕਹਿੰਦੀ ਮੈਨੂੰ ਫਰਕ ਨਹੀਂ ਸੀ ਦਿਖ ਰਿਹਾ। ਪਰ ਕਹਿੰਦੀ ਫਿਰ ਮੈਂ ਕਿਹਾ ਚਲੋ ਕੋਈ ਨਾ ਵੀ, ਕਹਿੰਦੀ ਪਰ ਮੇਰੇ ਸਰੀਰ ਨੂੰ ਆਦਤ ਪੈ ਚੁੱਕੀ ਸੀ, ਪਰ ਮੈਂ ਉੱਠਦੀ ਰਹੀ, ਪਾਠ ਕਰਦੀ ਰਹੀ। ਕਹਿੰਦੀ ਉਸ ਤੋਂ ਬਾਅਦ ਉਹ ਜਿਹੜੀ ਅਰਦਾਸ ਕੀਤੀ ਸੀ ਉਹ ਬਹੁਤ ਭਾਵਨਾ ਨਾਲ ਕੀਤੀ ਸੀ, ਕਿਉਂਕਿ ਉਹ ਬਹੁਤ ਉਸ ਟਾਈਮ ਦਰਦ ਸੀ ਭੈਣ ਦੇ ਅੰਦਰ, ਹਨਾ। ਤੇ ਪਰ ਤਿੰਨ ਮਹੀਨੇ ਬਾਅਦ ਮਨ ਡੋਲ ਵੀ ਰਿਹਾ ਸੀ ਵੀ ਇੰਨਾ ਟਾਈਮ ਹੋ ਗਿਆ ਹਾਲੇ ਤੱਕ ਕੁਛ ਵੀ ਕਿਉਂ ਨਹੀਂ ਪਰਮਾਤਮਾ ਨੇ ਕੀਤਾ।
ਪਰ ਫਿਰ ਵੀ ਉਹਨੇ ਜਾਰੀ ਰੱਖਿਆ, ਉਹਨੇ ਲੜ ਨਹੀਂ ਛੱਡਿਆ। ਤੇ ਤਿੰਨ ਮਹੀਨੇ ਬਾਅਦ ਹੀ ਅਚਾਨਕ ਇੱਕ ਦਿਨ ਉਹਨਾਂ ਦੇ ਘਰ ਵਾਲਾ ਭੈਣ ਕੋਲ ਹੀ ਆਉਂਦਾ ਤੇ ਆ ਕੇ ਕਹਿੰਦਾ, ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ। ਔਰ ਉਹ ਵੀ ਹੈਰਾਨ ਵੀ ਇਹ ਕਿੱਦਾਂ, ਵੀ ਅੱਜ ਆਪਦੇ ਆਪ ਹੀ ਆ ਕੇ ਕਹਿ ਰਿਹਾ। ਤੇ ਫਿਰ ਭੈਣ ਨੂੰ ਪਰ ਮਨ 'ਚ ਇਹ ਵੀ ਲੱਗਿਆ ਵੀ ਸ਼ਾਇਦ ਐਵੇਂ ਹੀ ਕਹਿੰਦਾ ਹੋਣਾ, ਚਲੋ ਦੋ ਚਾਰ ਦਿਨ ਹੋਰ ਦੇਖਦੇ ਹਾਂ। ਭੈਣ ਨੇ ਜੇ ਦੇਖਿਆ ਵੀ ਦੋ ਤੋਂ ਚਾਰ, ਚਾਰ ਤੋਂ ਛੇ, ਤੇ ਫਿਰ ਕਰਦੇ ਕਰ ਦਸ, ਫਿਰ ਮਹੀਨਾ, ਫਿਰ ਦੋ ਮਹੀਨੇ, ਫਿਰ ਤਿੰਨ ਮਹੀਨੇ ਤੋਂ ਐਂ ਨਿਕਲ ਗਈ। ਤਾਂ ਉਹ ਭੈਣ ਨੇ ਦੇਖਿਆ ਵੀ ਉਹਨੇ ਕਦੇ ਵੀ ਮੁੜ ਕੇ ਸ਼ਰਾਬ ਨੂੰ ਹੱਥ ਹੀ ਨਹੀਂ ਲਾਇਆ। ਜਿਸ ਦਿਨ ਤੋਂ ਉਹਨੇ ਐਂ ਕਹਿ ਤਾ ਵੀ ਮੈਂ ਸ਼ਰਾਬ ਨਹੀਂ ਪੀਣੀ ਅੱਜ ਤੋਂ ਬਾਅਦ, ਉਸੇ ਦਿਨ ਤੋਂ ਉਹਨੇ ਸ਼ਰਾਬ ਛੱਡਤੀ ਸੀ। ਪਰ ਭੈਣ ਇਹ ਦੇਖ ਰਹੀ ਸੀ ਵੀ ਕਿਤੇ ਐਵੇਂ ਤਾਂ ਨਹੀਂ ਕਹਿੰਦਾ ਉਤਲੇ ਮਨੋਂ। ਉਸ ਤੋਂ ਬਾਅਦ ਛੇ ਮਹੀਨੇ ਜਦੋਂ ਹੋ ਗਏ ਸ਼ਰਾਬ ਛੱਡੀ ਨੂੰ, ਫਿਰ ਭੈਣ ਨੂੰ ਉਸੇ ਦੇ ਘਰ ਵਾਲੇ ਨੇ ਕਿਹਾ ਵੀ ਮੈਨੂੰ ਵੀ ਨਾਲ ਲੈ ਕੇ ਚੱਲਿਆ ਕਰ, ਮੈਂ ਵੀ ਸਵੇਰੇ ਗੁਰਦੁਆਰਾ ਸਾਹਿਬ ਚੱਲਿਆ ਕਰਾਂਗਾ। ਤੇ ਜਦੋਂ ਫਿਰ ਉਸ ਤੋਂ ਬਾਅਦ ਅੱਠ ਮਹੀਨੇ ਹੋ ਗਏ ਭੈਣ ਨੂੰ ਇੱਦਾਂ ਹੀ ਪਾਠ ਕਰਦੇ ਤੇ ਗੁਰੂ ਘਰ ਜਾਂਦੇ ਹੋਏ, ਫਿਰ ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੇ ਵੀ ਕਿਹਾ, ਕਹਿੰਦੇ ਵੀ ਤੁਸੀਂ ਸਾਨੂੰ ਵੀ ਨਾਲ ਲੈ ਕੇ ਜਾਇਆ ਕਰੋ, ਅਸੀਂ ਵੀ ਚੱਲਿਆ ਕਰਾਂਗੇ। ਫਿਰ ਪੂਰਾ ਪਰਿਵਾਰ ਜਾਣਾ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ ਜਦੋਂ ਇੱਕ ਸਾਲ ਹੋ ਗਿਆ ਉਹਨਾਂ ਨੂੰ ਇੱਦਾਂ ਹੀ ਰੂਟੀਨ ਪੂਰਾ ਕਰਦੇ ਹੋਏ, ਫਿਰ ਉਸ ਭੈਣ ਦੇ ਘਰ ਵਾਲੇ ਨੇ ਕਿਹਾ ਵੀ ਮੈਂ ਅੰਮ੍ਰਿਤ ਛਕਣਾ। ਤੇ ਫਿਰ ਉਸ ਭੈਣ ਦੀ ਉਸ ਦਿਨ ਖੁਸ਼ੀ ਦੀ ਹੱਦ ਨਾ ਰਹੀ ਵੀ ਜਿਹੜਾ ਬੰਦਾ ਹਰ ਟਾਈਮ ਨਸ਼ੇ ਦੇ ਵਿੱਚ ਧੁੱਤ ਰਹਿੰਦਾ ਸੀ, ਅੱਜ ਪਰਮਾਤਮਾ ਦੀ ਇੰਨੀ ਮਿਹਰ ਦੇ ਨਾਲ ਨਾ ਉਹਨੇ ਸ਼ਰਾਬ ਛੱਡੀ, ਗੁਰੂ ਦੇ ਲੜ ਵੀ ਲੱਗ ਗਿਆ ਤੇ ਅੱਜ ਅੰਮ੍ਰਿਤ ਧਾਰਨ ਕਰਨ ਦੀ ਵੀ ਗੱਲ ਕਰ ਰਿਹਾ। ਸੋ ਇਹ ਬਹੁਤ ਮਾਇਨੇ ਚੀਜ਼ ਰੱਖਦੀ ਹੈ। ਮੰਨਦੀ ਹਾਂ ਮੈਂ ਵੀ ਵਿੱਚ ਵਿੱਚ ਆਪਣਾ ਮਨ ਡੋਲ ਜਾਂਦਾ, ਕਿਉਂਕਿ ਆਪਾਂ ਇਨਸਾਨ ਆ ਤੇ ਇਨਸਾਨਾਂ ਤੇ ਪਰਮਾਤਮਾ ਵਿੱਚ ਇਹ ਫਰਕ ਹੈ। ਗਲਤੀ ਵੀ ਇਨਸਾਨਾਂ ਤੋਂ ਹੁੰਦੀ ਹੈ, ਮਨ ਵੀ ਇਨਸਾਨ ਦਾ ਹੀ ਡੋਲਦਾ, ਪਰ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਵੀ ਫਿਰ ਵੀ ਜਦੋਂ ਵੀ ਡੋਲੇ ਮਨ ਅੰਦਰੋਂ ਨਾ, ਫਿਰ ਵੀ ਆਪਾਂ ਮਨ 'ਚ ਭਰੋਸਾ ਰੱਖੀਏ ਵੀ ਨਹੀਂ ਚਲੋ ਗੁਰੂ ਸਾਹਿਬ ਠੀਕ ਕਰਨਗੇ। ਅਗਰ ਫਿਰ ਵੀ ਆਪਾਂ ਲੜ ਨਹੀਂ ਛੱਡਦੇ ਪਰਮਾਤਮਾ ਦਾ, ਤਾਂ ਇੱਕ ਨਾ ਇੱਕ ਦਿਨ ਸਮਾਂ ਆਉਣ ਦੇ ਉੱਤੇ ਉਹ ਚੀਜ਼ ਆਪਣੇ ਆਪ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਵੀ ਭਰੋਸਾ ਰੱਖਿਆ ਕਰੋ। ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।